ਇੱਕ ਗੱਲ ਦੱਸਾਂ ਤੁਹਾਨੂੰ ਮੈਂ, ਹਾਂਜੀ, ਜਿਹੜੀ ਚੀਜ਼ ਤੁਹਾਡੇ ਕੋਲ ਆ ਰੱਬ ਕੋਲ ਵੀ ਨਹੀਂ ਹੈਗੀ। ਦੁਨੀਆ ਨੂੰ ਦਿੰਦਾ ਨਾ ਰੱਬ। ਇੱਕ ਐਸੀ ਚੀਜ਼ ਹੈ ਜਿਹੜੀ ਰੱਬ ਕੋਲ ਵੀ ਨਹੀਂ ਹੈਗੀ। ਤੁਸੀਂ ਰੱਬ ਕੋਲ ਆਉਂਦੇ, ਇੱਕ ਚੀਜ਼ ਮੰਗਦੇ ਤੁਸੀਂ, ਤੁਸੀਂ ਕੀ ਕਹਿੰਦੇ? ਸੱਚੇ ਪਾਤਸ਼ਾਹ ਮੈਨੂੰ ਭਗਤੀ ਦੇ। ਹਾਂਜੀ, ਭਗਤੀ। ਜਿਹੜਾ ਵਿਚਾਰਾ ਆਪ ਭੁੱਖਾ ਹੋਵੇ ਉਹ ਦੂਜੇ ਨੂੰ ਉਹ ਚੀਜ਼ ਕਿੱਦਾਂ ਦੇ ਦੂ? ਰੱਬ ਤੇ ਆਪ ਭਗਤੀ ਦਾ ਭੁੱਖਾ ਹੈ। ਗੋਬਿੰਦ ਭਾਉ ਭਗਤ ਦਾ ਭੁੱਖਾ। ਉਹ ਤੇ ਤੇਰੇ ਅੰਦਰ ਦਾ ਪ੍ਰੇਮ ਦੇਖਣਾ ਚਾਹੁੰਦਾ। ਤੂੰ ਆਪਣਾ ਪ੍ਰੇਮ ਜਤਾ ਉਹਦੇ ਅੱਗੇ, ਫਿਰ ਉਹ ਤੇਰੇ ਅੰਦਰ ਹੀ ਪ੍ਰਗਟ ਹੋ ਜਾਏਗਾ। ਬੋਲੋ ਸਤਨਾਮ। ਤੂੰ ਪ੍ਰੇਮ ਜਤਾ ਉਹਨੂੰ ਆਪਣਾ, ਉਹਨੇ ਭਗਤੀ ਤੇਰੇ ਅੰਦਰ ਹੀ ਪ੍ਰਗਟ ਹੋ ਜਾਣੀ ਹੈ। ਉਹ ਤੇ ਆਪ ਤੇਰੀ ਭਗਤੀ ਮੰਗਦਾ, ਉਹ ਤੇ ਆਪ ਭੁੱਖਾ ਹੈ ਵੀ ਜਿਹੜਾ ਕੋਈ ਭਗਤੀ ਕਰੇ ਮੈਂ ਉਹਨੂੰ ਆਪਣੇ ਕਲਾਵੇ ਦੇ ਵਿੱਚ ਲੈ ਲਵਾਂ। ਤੇ ਤੂੰ ਭਗਤੀ ਕਰੇਂਗਾ, ਰੱਬ ਤੈਨੂੰ ਕਲਾਵੇ ਦੇ ਵਿੱਚ ਲਵੇਗਾ। ਜਿਹੜਾ ਬਾਪੂ ਦੀ ਗੋਦੀ 'ਚ ਆ ਗਿਆ, ਜਿਹੜਾ ਬਾਪੂ ਦੇ ਕਲਾਵੇ 'ਚ ਆ ਗਿਆ, ਉਹ ਜਨਮ ਮਰਨ ਦੇ ਚੱਕਰ 'ਚੋਂ ਮੁਕਤ ਹੋ। ਇਸ ਕਰਕੇ ਆਪਾਂ ਭਗਤੀ ਕਰਕੇ ਉਹ ਪਰਮਾਤਮਾ ਦੇ ਗਲ ਦੇ ਵਿੱਚ ਆਪਾਂ ਗਲਵੱਕੜੀ ਪਾਉਣੀ ਹੈ। ਤੇ ਅੱਜ ਰੱਬ ਹਾਜ਼ਰ ਹੋ ਗਿਆ ਉਹਦੇ ਪਿਆਰ ਅੱਗੇ, ਉਹਦੇ ਭੋਲੇਪਣ ਅੱਗੇ।